ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, PB 30 FARM BHUTTIWALA channel ਤੇ ਤੁਹਾਡਾ ਸਵਾਗਤ ਆ। ਬਈ ਮੌਸਮ ਦਾ ਕੱਚਾ ਹੋਣ ਕਰਕੇ, ਢਿੱਲਾ ਮੌਸਮ, ਜਾਨਵਰ ਢਿੱਲੇ ਹੋਈ ਜਾਂਦੇ ਆ ਬਈ ਸਾਰਿਆਂ ਦੇ। ਆਹ ਜਾਨਵਰ ਘੁੰਮ ਗਿਆ ਬਈ, ਉਹ ਵੀ ਵਿੱਚੋਂ ਝੋਲਾ ਮਾਰੀ ਜਾਂਦਾ। ਆਹ ਵੇਖੋ, ਇਹਦਾ ਆਪਾਂ ਤੁਹਾਨੂੰ ਪ੍ਰੋਪਰ ਇਲਾਜ ਦੱਸਣ ਲੱਗੇ ਆ। ਇੱਕ ਇਹਨਾਂ ਦੀ ਡਿਵਰਮਿੰਗ ਨਹੀਂ ਹੋਈ ਸੀ ਜਾਨਵਰਾਂ ਦੀ ਬਈ, ਸਭ ਤੋਂ ਵੱਡੀ ਗੱਲ ਡੀਵਰਮਿੰਗ ਕਰਨੀ ਬਹੁਤ ਜ਼ਰੂਰੀ ਆ, ਤਾਂ ਕਰਕੇ ਵੀ ਜਾਨਵਰ ਘੁੰਮਦੇ ਆ। ਸਾਰੇ ਸੁੱਕੇ ਵੀ ਆ, ਥੱਲੋਂ ਹੱਡੀ ਸੁਕਾ ਗਿਆ ਇਹ, ਤੇ ਵਿੱਚੋਂ ਅੱਧੇ ਕੁ ਸਿਰ ਘੁਮਾਈ ਜਾਂਦੇ ਆ, ਅੱਧੇ ਕੁ ਝੋਲੇ 'ਚ ਆ ਗਏ ਆ। ਇਹਨਾਂ ਦੇ ਆਪਾਂ ਟੀਕੇ ਵੀ ਲਾਵਾਂਗੇ ਤੇ ਦਵਾਈਆਂ ਵੀ, ਗੋਲੀ ਜੋ ਵੀ ਦੇਵਾਂਗੇ, ਉਹ ਤੁਹਾਨੂੰ ਦੱਸਣ ਲੱਗੇ ਆ। ਇਦੂੰ ਬਾਅਦ ਜਾਨਵਰ ਇਹਨਾਂ 'ਚ ਕੋਈ ਮਰਦਾ ਨਹੀਂਗਾ। ਜਿਹੜੇ ਇਦੂੰ ਪਹਿਲਾਂ ਢਿੱਲੇ ਹੋ ਗਏ ਹੋ ਗਏ, ਇਦੂੰ ਬਾਅਦ ਸਾਰੇ ਸੈੱਟ ਹੋਣਗੇ। ਚੱਲ ਵੀ ਗੋਲੀਆਂ ਵਿਖਾ। ਦਵਾਈਆਂ ਦੇ ਵਿੱਚ ਆ ਵੀ ਡਿਸਪਰੀਨ ਆ, ਇਹ ਖੂਨ ਪਤਲਾ ਕਰਨ ਤੋਂ ਹੁੰਦੀ ਆ। ਆਹ ਹਾਈਟੈਕ ਆ, ਇਹ ਡਿਵਰਮਿੰਗ ਕਰਦੇ ਆਪਾਂ ਇਹਦੇ ਨਾਲ। ਆ ਵੀ ਇਨਫੈਕਸ਼ਨ ਤੋਂ OZ। ਆ ਬੈਰੀਵਨ ਟੀਕਾ ਅਧਰੰਗ ਦੇ ਅਟੈਕ ਤੋਂ, ਜਾਣੀ ਕਿ ਸਰਕਲ ਵਧਾਉਂਦਾ ਖੂਨ ਦਾ। ਆਹ ਤਾਕਤ ਵਾਲਾ ਟੀਕਾ ਤੇ ਆਹ ਬਰੋਟੋਨ ਆ, ਲੀਵਰ ਟੌਨਿਕ। ਆਹ ਨਿਊਰੋਨ ਫੋਰਟ ਆ, ਇਹ ਵੀ ਤਾਕਤ ਤੋਂ ਆ ਬਈ। ਹੁਣ ਆਪਾਂ ਲਾਉਣ ਲੱਗੇ ਇਹਨਾਂ ਦੇ, ਸ਼ੂਗਰ ਵਾਲੀ ਸਿਰਿੰਜ ਲੈ ਲੈਣੀ ਆ। ਤੇ ਜਿਹੜੀ ਆਪਾਂ ਆਹ ਵਾਲੀ ਦਵਾਈ ਆ, ਇਹ ਦਵਾਈ ਕੀ ਹੁਣ ਜਾਨਵਰ ਢਿੱਲੇ ਜ਼ਿਆਦੇ ਹੋਣ ਕਰਕੇ ਇਹ ਆਪਾਂ ਆਟੇ 'ਚ ਗੋਲੀਆਂ ਬਣਾ ਕੇ ਦੇਵਾਂਗੇ ਡਿਵਰਮਿੰਗ ਵਾਲੀਆਂ ਦੀ, ਠੀਕ ਆ। ਆਟਾ ਕੱਢਣਾ ਸੀ ਯਾਰ, ਕਾਹਦੇ 'ਚ ਕੱਢ ਗਏ?
ਭਾਂਡਾ ਇੱਕ ਹੋਰ ਚਾਹੀਦਾ।
ਖੜ ਜਾ, ਇੱਕ ਮਿੰਟ ਖੜ ਜਾ। ਇੰਨਾ ਕੁ ਆਟਾ ਬਹੁਤ ਆ। ਆਟੇ 'ਚ ਇਹ ਪਾ ਲੈਣੀ ਆ। ਇਹ ਪਾਉਣ ਦਾ ਕਾਰਨ ਇਹ ਆ ਵੀ ਅੰਦਰੋਂ ਜਾਨਵਰਾਂ ਨੂੰ ਸਾਫ਼ ਕਰ ਦੂਗੀ ਇਹ। ਵਿੱਚ ਇੱਕ ਪਾਉਣੀ ਬਰੋਟੋਨ। ਇਹਦੀਆਂ ਆਪਾਂ ਗੋਲੀਆਂ ਬਣਾ ਕੇ ਦੇਣੀਆਂ। ਇਹਦਾ ਸਾਈਡ ਇਫੈਕਟ ਕੋਈ ਨਹੀਂ ਜੇ ਸਿੱਧੀ ਦਵਾਈ ਦਿੰਨੇ ਆਪਾਂ। ਹੁਣ ਇੱਕ ਤਾਂ ਜਾਨਵਰ ਊਂ ਢਿੱਲੇ ਆ, ਉਹਦੇ ਨਾਲ ਜਾਨਵਰ ਨਾ ਮਰ ਸਕਦੇ ਆ।
ਇੱਕ ਵਾਰੀ ਦਵਾਈ ਦੇਣ ਨਾਲ ਜਾਨਵਰ ਸਿੱਧੇ ਹੋਣ ਲੱਗ ਪੈਣਗੇ। ਨਾਲ ਆਪਾਂ ਆਹ ਟੀਕਾ ਲਾਉਣਾ। ਇਹ ਤੋਂ ਬਾਅਦ ਜਾਨਵਰ ਨਹੀਂ ਘੁੰਮਦਾ ਕੋਈ ਵੀ, ਨਾ ਹਿੱਲੇ ਕੋਈ। ਇਹ ਝੋਲਾ ਪੈ ਜਾਂਦਾ, ਝੋਲੇ ਵਾਲਾ ਜਾਨਵਰ ਨੂੰ ਵੱਜਦਾ ਨਹੀਂ ਹੁੰਦਾ ਛੇਤੀ। ਉਹਦਾ ਕਾਰਨ ਇਹ ਹੁੰਦਾ, ਉਹਦਾ ਦਾਣਾ ਨਹੀਂ ਚੱਕਿਆ ਜਾਂਦਾ, ਜੇ ਸਿਰ ਘੁੰਮਣ ਲੱਗ ਪੈਂਦਾ, ਸਿਰ ਥੱਲੇ ਦਾਣਾ ਮਾਰਦਾ, ਚੁੰਝ ਪੱਟੀ ਜਾਂਦੀ ਹੈ। ਆ ਬੈਰੀ ਵੈਨ ਆ। ਜੋਤ, ਉਧਰ ਕਬੂਤਰ ਕੱਢ ਕੇ ਲਿਆ ਘੁੰਮਿਆ।
ਪਰਲੇ ਪਿੰਜਰੇ ਦੇ ਛੋਟੇ ਚ।
ਲੈ ਵੀ ਆਪਾਂ ਦੋਨੇ ਟੀਕੇ ਭਰ ਲਏ ਆ, ਲਾਉਣੇ ਸੌਖੇ ਹੋ ਜਾਣਗੇ ਹੁਣ ਆਪਾਂ ਨੂੰ। ਜਦੋਂ ਆਹ ਕੰਡੀਸ਼ਨ ਤੇ ਕਬੂਤਰ ਹੋ ਜਾਂਦਾ ਵੀ ਘੁੰਮਣ ਵਾਲੀ ਤੇ, ਜਿਵੇਂ ਆਹ ਕਬੂਤਰ ਝੋਲਾ ਮਾਰੀ ਜਾਂਦਾ, ਇਹ ਬਈ ਤਾਂ ਹੀ ਬਚੂਗਾ ਜੇ ਆਪਾਂ ਇਹਨੂੰ ਹੱਥ ਨਾਲ ਦਾਣੇ ਦੇਵਾਂਗੇ, ਨਹੀਂ ਇਹ ਮਰ ਜੂ ਅਦਰਵਾਈਜ਼। ਠੀਕ ਆ, ਆ ਫੜ ਇਹਨੂੰ। ਸਿਰਿੰਜ ਹੈਗੀ ਪਾਣੀ ਵਾਲੀ ਆਪਣੇ ਕੋਲ? ਆ ਪਈ ਇੱਕ।
ਹੋਰ ਲਿਆਵਾਂ?
ਨਹੀਂ, ਇਹਦੇ ਮੂਹਰੇ ਪੈਪ ਚਾਹੀਦੀ, ਪੈਪ ਤਾਂ ਹੈ ਨਹੀਂ ਤੁਹਾਡੇ ਕੋਲ? ਫਿਰ ਰਹਿਣ ਦੇ, ਫਿਰ ਇਸੇ ਨਾਲ ਹੀ ਦੇ ਦੂੰਗਾ ਮੈਂ। ਆ ਵੇਖੋ, ਪੈਪ ਚਾਹੀਦੀ ਸੀ। ਪਾਣੀ ਦੇ ਕੇ ਤੇ ਆਹ ਗੋਲੀ ਹੈ ਜਿਹੜੀ, ਇਹ ਤਕਰੀਬਨ ਇਹਨੂੰ ਇੰਨੀ ਕੁ ਦੇਣੀ ਹੈ।
ਹੁਣ ਇਹ ਦੋਵਾਂ ਤਰ੍ਹਾਂ ਦੇ ਟੀਕੇ ਲਾ ਦਿਓ। ਫੜੀ ਨੂੰ। ਛੱਡ ਦੇ ਇਹਨੂੰ, ਉੱਥੇ ਹੀ ਛੱਡੇ ਇਹਨੂੰ, ਪਰਲੇ ਜੀ, ਪਰਲੇ ਹੀ ਛੱਡਿਆ ਇਹਨੂੰ।
ਮੈਂ ਨਾ ਕੈਂਚੀ ਲਿਆਉਣਾ।
ਲੈ ਵੀ ਕਬੂਤਰ ਦੇ ਮੈਨੂੰ ਹੋਰ।
ਪਿੰਜਰਾ ਉਹਨਾਂ ਨੂੰ ਕਰ ਲਾ।
ਇੱਥੇ ਲਿਆ ਪਿੰਜਰਾ। ਮੈਂ ਫੜ ਫੜ ਕੇ ਇੱਥੇ ਬਹਿ ਜਾ, ਪਛਾਂ ਨੂੰ ਕਰਕੇ ਫੜ ਕੇ ਫੜਾ ਦਿਆ ਕਰ, ਫੜ ਕੇ ਹੱਥ 'ਚ ਹੀ ਫੜ ਲਿਆ ਕਰ, ਮੈਂ ਇੰਜ ਦੇ ਦਿਆ ਕਰੂੰ ਦਵਾਈ। ਪਾਣੀ ਵਾਲੀ ਸਿਰਿੰਜ ਨਾ। ਆ ਵੀ ਘੁੰਮਿਆ ਕਬੂਤਰ ਵੇਖੋ, ਚੈੱਕ ਕਰੋ ਬਾਈ, ਇਹਨੂੰ ਕੁਝ ਨਹੀਂ ਹੁੰਦਾਗਾ।
ਪੈਪ ਬਿਨਾਂ ਔਖਾ ਹੋਇਆ ਪਿਆ ਨਾ।
ਪਾਣੀ ਦੇ ਨਾਲ ਕੱਲਾ ਔਖਾ ਬਈ, ਪੈਪ ਨਹੀਂ ਚੜ੍ਹੇਗੀ ਸਿਰੰਜ ਦੇ ਮੂਹਰੇ। ਸਾਡੇ ਹਲੇ ਛੱਡੀ ਨਾ। ਕੱਟ ਦਿੰਨੇ ਚਾਚਾ ਜੀ।
ਦੋਵਾਂ ਦੇ ਹੀ ਰਹਿੰਦੇ ਆ, ਬਾਕੀ ਸਾਰਿਆਂ ਦੇ ਤਾਂ ਕੱਟੇ।
ਇਹਨੂੰ ਕੁਛ ਨਹੀਂ ਹੁੰਦਾ, ਘੁੰਮਿਆ ਇਹ ਕਬੂਤਰ, ਪਰ ਹੁੰਦਾ ਕੁਛ ਨਹੀਂ ਇਹਨੂੰ। ਇਹਨਾਂ ਦੇ ਚਾਰ ਚਾਰ ਟਾਕੇ ਲਾਉਣੇ ਆ ਬਾਈ ਸ਼ੂਗਰ ਵਾਲੀ ਸਿਰਿੰਜ ਦੇ। ਖੁੱਡੇ ਛੱਡ ਦੇ ਬਾਈ।
ਖੁੱਡੇ ਹੀ ਛੱਡੀ।
ਹੋਰ ਕੱਢ। ਇਹਦੇ 'ਚ ਦਵਾਈ ਤੇ ਬਰੋਟੋਨ ਮਿਕਸ ਆ। ਵਿੱਚ ਇਹ ਗੋਲੀ ਵੀ ਆਪਾਂ ਮਿਕਸ ਕਰ ਸਕਦੇ ਆ। ਆਹ ਕਬੂਤਰ ਕੇਰਾਂ ਅੱਜ ਦੀ ਘੜੀ ਤੰਦਰੁਸਤ ਆ ਵੀ ਇਦੂੰ ਬਾਅਦ ਨਹੀਂ ਇਹਨੂੰ ਕੁਛ ਵੀ ਹੁੰਦਾ। ਨਾਲ ਪਾਣੀ ਦੇਣਾ ਬਹੁਤ ਜ਼ਰੂਰੀ ਹੈ, ਚਾਹੇ 5 ml ਦੇ ਦਿਓ, ਚਾਹੇ 10 ml।
ਆਪਾਂ ਚਾਰ ਟੱਕ ਹੀ ਦੇਣੇ ਲਾਉਣੇ ਆ ਬਈ ਆਪਾਂ ਇਹਦੇ। ਇਹ ਤੁਹਾਨੂੰ ਬਾਅਦ ਚ ਇਹਦੀ ਵੀਡੀਓ ਪਾ ਕੇ ਤੁਹਾਨੂੰ ਦਿਖਾਵਾਂਗੇ ਵੀ ਜਾਨਵਰਾਂ ਦਾ ਰਿਜ਼ਲਟ ਵਿਖਾਵਾਂਗੇ ਇਹ ਤੋਂ ਬਾਅਦ ਦਾ।
ਹੱਡੀ ਵੀ ਸੁੱਕੀ ਪਈ।
ਨਹੀਂ, ਇਹ ਠੀਕ ਆ ਹਜੇ, ਫੜਾ ਦੇ ਚਾਚੇ ਨੂੰ, ਫੜਾ ਦੇ।
ਲਾਈ ਮੇਰੇ ਕੈਂਚੀ।
ਕੈਂਚੀ ਲਿਆ ਉਰੇ, ਮੈਂ ਲਾ ਦਿੰਦਾ।
ਵਿੱਚ ਵੜ ਕੇ ਬੈਠੂਗੀ ਇਹ, ਨਾ ਆਖੇ ਕੁਛ।
ਬਸ ਸਹੀ ਹੈ, ਇਹਦੀ ਵੀਡੀਓ ਬਣੀ ਜਾਂਦੀ ਨਾਲ।
ਕੀ ਕਰਦੇ ਆ, ਕੀ ਚੱਕਰ।
ਇਹ ਜ਼ਿਆਦਾਤਰ ਨਾ ਬਾਈ ਜਦੋਂ ਆਪਾਂ ਡਿਵਰਮਿੰਗ ਨਹੀਂ ਕਰਦੇ, ਆਹ ਰੁੱਤ ਦੇ ਵਿੱਚ ਆ ਕੇ ਮੌਸਮ ਕੱਚਾ ਪਿੱਲਾ ਆ ਜਾਂਦਾ।
ਐਤਕੀਂ ਜ਼ਿਆਦੇ ਹੋ ਗਿਆ।
ਐਤਕੀਂ ਥੋੜਾ ਜਿਹਾ ਜ਼ਿਆਦੇ ਸੀ ਆ, ਜਾਨਵਰ ਘੁੰਮਣ ਲੱਗ ਪੈਂਦੇ ਆ। ਇਹ ਜ਼ਿਆਦੇ ਦੂਜੂ ਕਰ। ਜਿਹੜੇ ਸੀਨੀਅਰ ਖਿਡਾਰੀ ਆ ਚ ਕੋਈ ਵੀ ਵੀਰ ਜਿਨ੍ਹਾਂ ਨੂੰ ਜ਼ਿਆਦੇ ਨੌਲੇਜ ਆ, ਉਹ ਤਾਂ ਇਹ ਕੰਮ ਕਰ ਲੈਂਦੇ ਆ ਬਾਈ। ਤੇ ਜਿਹੜੇ ਬੰਦੇ ਨੇ ਨਵੇਂ ਰੱਖੇ ਹੁੰਦੇ ਆ, ਉਹ ਬੰਦਾ ਰਹਿ ਜਾਂਦਾ।
ਨਹੀਂ ਖਾਂਦੀ।
ਛੱਡ ਦੇ। ਵੀ ਸੁੱਕ ਗਏ ਕਬੂਤਰ ਨੂੰ ਇਹ ਬਿਮਾਰੀ ਪੈਂਦੀ ਹੁੰਦੀ ਆ, ਸੁੱਕਦਾ ਉਦੋਂ ਆ ਕਬੂਤਰ ਜਦੋਂ ਇਹਦੇ ਅੰਦਰ ਜੀ ਹੋਣ। ਲਓ ਵੀ ਆਪਾਂ
ਜਾਣੇ ਕਰਕੇ ਤੇ ਸਾਂਭਣ ਵਾਲਾ ਹੈ ਨਹੀਂ।
ਠੀਕ ਹੈ। ਆ ਲੈ ਬਈ, ਇਹਦੇ ਵਿੱਚ ਹੀ ਗੋਲੀ ਪਾ ਲਈ ਆਪਾਂ। ਆਜ ਵੀ ਕਬੂਤਰੀ ਜਮਾਂ ਤੰਦਰੁਸਤ ਆ। ਪਾਣੀ ਦੇ ਨਾਲ ਥੋੜੀ ਤਕਲੀਫ ਆਉਂਦੀ ਆ। ਤੇ ਮੂਹਰੇ ਪੈਪ ਜ਼ਰੂਰ ਚੜਾ ਲਿਆ ਕਰੋ। ਛੱਡ ਦੇ, ਫੜਾ ਦੇ। ਟੀਕਾ ਰਹਿ ਗਿਆ।
ਟੀਕੇ ਦੋਵਾਂ ਹੀ ਰਹੇ।
ਹਾਂ, ਇਹਦੇ ਰਹਿ ਗਏ।
ਡਬਲ ਹੋ ਜਾਂਦਾ ਨਾ ਕੰਮ।
ਪਹਿਲਾਂ ਵਾਲੇ ਦੋਵਾਂ ਦੇ ਥੋੜੀ ਥੋੜੀ ਡੋਜ਼ ਨਹੀਂ ਲੱਗੀ।
ਇਹ ਡੋਜ਼ ਇੰਨੀ ਨਹੀਂ ਲੱਗੀ ਸਾਰਿਆਂ ਦੀ। ਚਾਰ ਚਾਰ ਹੀ ਟੱਕ ਲਾਏ ਆ। ਡਿਸਪਰੀਨ ਆ ਜਿਹੜੀ, ਇਹ ਵੀ ਆਪਾਂ ਸਿੱਧੀ ਪਾਣੀ 'ਚ ਪਾਵਾਂਗੇ, ਇਹ ਵੀ ਤੁਹਾਨੂੰ ਦਿਖਾਉਣੇ ਆ। ਇਹ ਸਿੱਧੀ ਪਾਣੀ 'ਚ ਪਾਉਣੀ ਆ ਆਪਾਂ ਇਹ। ਰੱਤਾ ਆ ਗਿਆ ਗੁੜ ਰੰਗਾ।
ਇਹਨਾਂ ਨੂੰ ਅੱਜ ਹਜੇ ਦਾਣਾ ਪੱਕਾ ਕੁਛ ਨਹੀਂ ਪਾਇਆ।
ਇਹ ਵੀ ਕੋਈ ਗਹਿਣਾ ਜ਼ਿਆਦੇ।
ਨਹੀਂ, ਸਹੀ ਹੈ ਇਹ ਜਮਾਂ।
ਸੁੱਕਿਆ ਪਿਆ, ਘੁੰਮ ਜੂਗਾ ਜਿਹੜੀ ਗੱਲ, ਜੇ ਨਾ ਇਹਦਾ ਟ੍ਰੀਟਮੈਂਟ ਹੁੰਦਾ। ਹੁਣ ਨਹੀਂ ਕੁਛ ਹੁੰਦਾ ਜਾਨਵਰਾਂ ਨੂੰ। ਇਹਨਾਂ ਦੀ ਅਗਲੀ ਵੀਡੀਓ ਆਪਾਂ ਪਾਵਾਂਗੇ, ਤੰਦਰੁਸਤ ਫਿਰਦਿਆਂ ਦੀ ਪਾਵਾਂਗੇ। ਫੜਾ ਦੇ। ਘੁੰਮਿਆ ਹੈ, ਲਿਆ। ਆ ਵੇਖੋ, ਆ ਕਬੂਤਰ ਘੁੰਮਿਆ ਪਿਆ,
ਇਹਨੂੰ ਹੈਗੀ ਹੈ।
ਫੁੱਲ ਹੀ ਪ੍ਰੋਬਲਮ ਇਹਨੂੰ। ਇਹ ਵੀ ਮਰਦਾ ਨਹੀਂ ਗਾ, ਇਹ ਘੁੰਮ ਜ਼ਰੂਰ ਗਿਆ। ਇਹ ਜਿਹੜਾ ਝੋਲੇ ਵਾਲਾ ਜਾਨਵਰ ਹੁੰਦਾ ਉਹ ਮਰਦਾ ਹੁੰਦਾ ਬਈ ਜ਼ਿਆਦਾਤਰ। ਇਹਦਾ ਟ੍ਰੀਟਮੈਂਟ ਟਾਈਮ ਸਿਰ ਹੋ ਜੇ, ਇਹਨੂੰ ਕੁਛ ਨਹੀਂ ਹੁੰਦਾ। ਛੱਡ ਦੇ।
ਸੋਹਣਾ ਵੀ ਬਾਲਾ ਸੀ ਜ਼ਿਆਦਾ।
ਹਾਂ, ਲਾਲ ਚੀਨਾ।
ਵਿੱਚ ਗੋਲੀ ਪਾਈ ਹੋਣੀ।
ਹਾਂ, ਵਿੱਚ ਹੀ ਗੋਲੀ ਪਾ ਤੀ।
ਅੜਦੀ ਨਹੀਂ ਗੱਲ ਦੀ।
ਹਾਂ,
ਇਹਦਾ ਮਤਲਬ ਜਿਹੜੇ ਘੁੰਮੀ ਜਾਂਦੇ ਇਹਨਾਂ ਨੂੰ ਖੁਰਾਕ ਆਪ ਝਾੜ ਦਿਆ ਕਰਨ।
ਜਿਹੜੇ ਉਹ ਜਿਵੇਂ ਉਹ ਝੋਲਾ ਜਿਹਾ ਮਾਰੀ ਬੈਠਾ, ਉਹਨੂੰ ਆਪ ਪਾਉਣ ਦੀ ਤੁਕ ਆ, ਬਾਕੀ ਨਹੀਂ ਕਿਸੇ ਨੂੰ ਵੀ ਲੋੜ।
ਇੰਜੈਕਸ਼ਨ।
ਬਾਕੀ ਸਾਰੇ ਚੱਕ ਲੈਣਗੇ ਦਾਣੇ। ਜਿਹੜਾ ਹਿੱਲਣ ਲੱਗ ਪੈਣਾ ਸਿਰ ਜਿਹੜੇ ਦਾ, ਉਹ ਤੋਂ ਨਹੀਂ ਦਾਣਾ ਚੱਕੀਦਾ। ਆ ਜਮਾਂ ਤੰਦਰੁਸਤ ਆ ਜਾਣਾ।
ਭਰ ਲਓ।
ਟੀਕਾ ਹੋਰ ਭਰ ਲਗੇ, ਪਹੁੰਚ ਕਰ ਦੇ। ਆ ਵੇਖ ਕਿੱਡੀ ਸ਼ਾਨਦਾਰ ਕਬੂਤਰੀ ਆ, ਪਿਓਰ ਕਾਕੇ ਵਾਲਿਆਂ ਦੀ ਆ।
ਇਹ ਤੰਦਰੁਸਤ ਆ ਜਮਾਂ। ਇਹਨਾਂ ਵੀ ਖੁੱਡਿਆਂ 'ਚ ਹੁਣ ਕਲੀ ਕੁਲੀ ਪਾ ਕੇ ਰੱਖਿਆ ਕਰੋ, ਸੈੱਲ ਸੁੱਲ ਚੱਕੀ ਰੱਖਿਆ ਕਰੋ।
ਕਲੀ ਸੁੱਟੀ ਆ ਮੇਰੀ ਤਾਂ, ਮੈਂ ਹੋਰ ਵੀ ਪਾ ਦੂੰਗਾ ਕਲੀ। ਮੈਂ ਤਾਂ ਕਲੀ ਇਹ ਅਸਲ ਨਾਲ ਉੱਥੇ ਪਿੰਜਰੇ 'ਚ ਸੀ 2-3 ਦਿਨ ਮੀਂਹ 'ਚ ਪਿੰਜਰਾ।
ਬਹੁਤ ਉਦੋਂ ਚੱਕਰ ਪਿਆ ਇਹਨਾਂ ਨੂੰ। ਕਲੀ ਕੁਲੀ ਪਾ ਕੇ ਰੱਖਿਆ ਕਰੋ ਬਾਈ ਸਾਰੇ ਖੁੱਡਿਆਂ 'ਚ, ਖੁੱਡੇ ਸੁੱਕੇ ਰੱਖਿਆ ਕਰੋ, ਪ੍ਰੋਬਲਮ ਆਉਂਦੀ ਨਹੀਂ ਗੀ।
ਤੇ ਜਗ੍ਹਾ ਬਦਲ ਦਈਏ, ਇਹਦੇ ਨਾਲ ਹੀ ਪੈ ਜਾਂਦਾ ਚੱਕਰ ਹਨਾ।
ਹਾਂ, ਜੇ ਮੌਸਮ ਖਰਾਬ ਆ, ਜਗ੍ਹਾ ਨਾ ਬਦਲੋ ਜਾਨਵਰ ਦੀ।
ਅਸਲ ਇਹ ਮੌਸਮ ਨੇ ਖਰਾਬ ਕੀਤਾ ਇਹਨਾਂ ਦਾ ਕੰਮ।
ਹਾਂ, ਮੌਸਮ ਨੇ ਕੀਤਾ, ਮਲਾਪਾ ਜ਼ਿਆਦੇ ਸੀ ਇਹਨਾਂ ਦੇ ਅੰਦਰ, ਮੌਸਮ ਨੇ ਕੀਤਾ ਕੰਮ ਇਹਨਾਂ ਦਾ।
ਸੁੱਕੀ ਪਈ ਆ।
ਲਓ ਜੀ।
ਆਹ ਵੇਖਿਆ ਜਾਵਾਂ ਥੱਲੋਂ ਸੁੱਕੀ ਪਈ।
ਆਹ ਵੇਖੋ ਬਈ, ਜਮਾਂ ਕਿਰਪਾਨ ਬਣਿਆ ਪਿਆ ਥੱਲੋਂ। ਸੁੱਕ ਕੇ ਹੀ ਬਿਮਾਰੀ ਆਉਂਦੀ ਹੈ ਜ਼ਿਆਦਾਤਰ ਤੇ ਮਲੱਪ ਹੁੰਦੇ ਜਾਨਵਰ ਦੇ ਅੰਦਰ। ਆਹ ਵੇਖੋ, ਜਮਾਂ ਕਿਰਪਾਨ ਬਣੀ ਪਈ ਹੈ। ਝੋਲਾ ਇਹਨੂੰ ਵੀ ਵੱਜਿਆ ਪਿਆ, ਇਹਦੇ ਬਚਣ ਦੇ ਬਹੁਤ ਘੱਟ ਚਾਂਸ ਆ।
ਇਹ ਇਕੱਠਾ ਜਿਹਾ ਹੈ?
ਹਾਂ। ਹਾਂਜੀ।
ਘੱਟ ਚਾਂਸ ਆ ਇਹਦੇ।
ਹਾਂ, ਫੜੀ ਇਹਨੂੰ, ਇਹਨੂੰ ਫੜ ਜੋ, ਇਹਨੂੰ ਫੜੀ ਰੱਖ, ਨਹੀਂ ਰੱਖ।
ਉੱਧਰ ਗਲਤ ਛੱਡਿਆ, ਇਹ ਉੱਧਰ ਛੱਡਿਆ ਇਹ।
ਨਹੀਂ, ਕੋਈ ਨਹੀਂ।
ਆ ਛੱਡਣਾ ਹਨਾ।
ਹਾਂ, ਚੁੰਝ ਵੀ ਨਹੀਂ ਖੁੱਲਦੀ।
ਨਿਗਾਹ ਲੈਣਾ।
ਥੋੜੀ ਨਿੰਦ ਬਾਹਲੀ ਦੇ। ਚੈੱਕ।
ਚੱਕਰ ਨਹੀਂ।
ਕੁਛ ਵੀ ਨਹੀਂ ਹੁੰਦਾ ਇਹਨੂੰ, ਐ ਨਹੀਂ ਕੁਛ ਹੁੰਦਾ ਇਹਨੂੰ। ਚੈੱਕ।
ਆ ਓਕੇ ਜਾਨਵਰ ਹੈ ਨਾ।
ਹਾਂ, ਇਹਦੇ ਟੀਕਾ ਵੇਖ ਕਿੱਥੇ ਲਾਉਣਾ, ਭਾਲ ਕੇ ਲਾ।
ਇਹਦੇ ਅੰਦਰ ਮਲੱਪ ਜ਼ਿਆਦਾ ਹੋਣੀ ਹੈ ਨਾ।
ਹਾਂ।
ਇਹਨਾਂ ਜਿਹੜੇ ਜਾਨਵਰਾਂ ਦਾ ਵੀ ਅੱਡੋ ਅੱਡ ਠੱਲ ਆ ਜਿਵੇਂ ਹਨਾ, ਇਹਨਾਂ ਦੀ ਦਵਾਈ ਨਹੀਂ ਲੱਗੀ। ਅੱਡੋ ਅੱਡ ਆਏ ਵੇ ਆ ਕਬੂਤਰ ਇਹ, ਇੱਕੋ ਥਾਂ ਤੋਂ ਨਹੀਂ ਆਏ। ਬਈ ਧਿਆਨ ਰੱਖਿਆ ਕਰੋ ਜਾਨਵਰਾਂ ਦਾ।
ਆਹੋ, ਜੱਟ ਗੋਲੀ।
OZ ਗੋਲੀ ਨਹੀਂ ਦੇਣੀ ਬਈ ਹਜੇ, ਇਹਦਾ ਸਟਾਰਟਿੰਗ ਤੇ ਦਿੱਤੀ ਜਾਂਦੀ ਹੈ। ਇਹਦਾ ਚਾਚੇ ਨੇ ਪਹਿਲਾਂ ਲਿਆਂਦੀ ਹੈ, ਸਟਾਰਟਿੰਗ ਪੁਆਇੰਟ ਤੇ ਦਿੱਤੀ ਜਾਂਦੀ ਹੈ ਇਹ, ਜਦੋਂ ਇਨਫੈਕਸ਼ਨ ਜਿਹੀ ਹੁੰਦੀ ਹੈ ਊਂ ਜਾਨਵਰਾਂ ਨੂੰ ਨਾਰਮਲ ਕੋਈ ਜ਼ੁਕਾਮ ਜ਼ੁਕਾਮ ਲੱਗਦੀ ਹੈ। ਸਹੀ ਹੈ ਨਾ?
ਦਿੱਤੀ ਨੀ ਗੋਲੀ?
OZ ਨਹੀਂ ਦਿੱਤੀ। ਇਹ ਤਾਂ ਫਿਰ ਕੰਮ ਗਾਂਹ ਹੋ ਗਿਆ ਨਾ, OZ ਤਾਂ ਪਿੱਛੇ ਰਹਿ ਗਈ। ਦੇਤੀ ਇਹਨੂੰ?
ਦੇ ਤੀ ਇਹਨੂੰ, ਪਾਣੀ ਵੀ ਦੇਤਾ ਇਹਨੂੰ।
ਠੀਕ ਆ। ਆਹ ਕਬੂਤਰ ਸਹੀ ਪਿਆ ਹੈ, ਵਧੀਆ ਪਿਆ।
ਬਹੁਤ ਛਾਲਾਂ ਮਾਰਦਾ ਹਰਾਮਜ਼ਾਦਾ। ਇਹ ਖੰਭ ਜਿਹੇ ਲਾਹੁਣ ਵਾਲੇ ਆ।
ਕੋਈ ਨਹੀਂ, ਲਾ ਦਾਂ, ਲਿਆ ਉਰੇ। ਇਹ ਪੱਕਾ ਹੱਲ ਆ ਬਈ ਇਹ। ਕਿਸੇ ਵੀਰ ਭਰਾ ਦੇ ਬਿਮਾਰੀ ਆ ਜੇ ਨਾ, ਇਹ ਇਲਾਜ ਕਰ ਲਓ, ਕਬੂਤਰ ਤੰਦਰੁਸਤ ਹੋ ਜਾਣਗੇ 100%। ਜਿਹੜੀ ਆਹ ਗੋਲੀ ਆ, ਇਹ ਕਬੂਤਰਾਂ ਦੇ ਹਿਸਾਬ ਨਾਲ ਇਹ ਆਪਾਂ ਉਹਦੇ 'ਚ ਸਿੱਟਣੀ ਆ ਕੂੰਡੇ 'ਚ, ਚਾਹੇ ਜੋ ਵੀ ਆਪਾਂ ਭਾਂਡਾ ਵਿੱਚ ਲਾਇਆ। ਆਹ ਦੋ ਗੋਲੀਆਂ ਬਹੁਤ ਆ। ਕਰ ਲਓ ਵੀ ਚੈੱਕ, ਇਹਨਾਂ ਨੂੰ ਆਪਾਂ ਦਵਾਈ ਦੇਤੀ ਹੈ ਸਾਰੇ ਜਾਨਵਰਾਂ ਨੂੰ। ਦਵਾਈ ਦੇਣ ਤੋਂ ਬਾਅਦ ਜਿਹੜਾ ਆਪਾਂ ਦਾਣਾ ਪਾਣੀ ਪਾਉਣਾ, ਸ਼ਾਮ ਨੂੰ ਹੀ ਪਾਉਣਾ ਵੀ ਆਪਾਂ, ਕਿਉਂਕਿ ਉਹਦੇ ਨਾਲ ਜਿਹੜਾ ਸਮਾਨ ਆਪਾਂ ਦਿੱਤਾ ਉਹ ਜਾਨਵਰ ਖਿੱਚਲ ਜਾਂਦਾ ਤੇ ਉਦੋਂ ਬਾਅਦ ਦਾਣਾ ਦੂਣਾ ਉੱਤੋਂ ਦੀ ਹਾਜ਼ਮ ਆ ਜਾਂਦਾ। ਉਰੇ ਲੈ ਚ।
ਪਾ ਦੇ ਵਿੱਚ ਪਾਣੀ, ਪਾਣੀ ਬਾਅਦ ਚ ਪਾ ਕੇ।
ਆਹ ਵੇਖੋ ਵੀ ਗੋਲੀਆਂ ਦੇ ਵਿੱਚ ਪਾਤੀਆਂ ਆਪਾਂ, ਉੱਤੋਂ ਪਾਣੀ ਪਾ ਦੇ ਚਾਚੇ ਬਸ।
ਪਾਣੀ ਪਾ ਕੇ।
ਹਾਂ, ਪਾਣੀ ਪਾ ਦੇ। ਖੁਰ ਤਾਂ ਮਾੜੇ ਜਿਹੇ ਨਾਲ ਹੀ ਜਾਂਦੀਆਂ। ਆਹ ਜਾਨਵਰ ਬਾਹਲੇ ਢਿੱਲੇ ਆ ਬਾਈ।
ਸਤਿ ਸ਼੍ਰੀ ਅਕਾਲ ਬਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਤੁਹਾਡੇ ਵਾਸਤੇ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਧੰਨਵਾਦ।